ਜਲੰਧਰ ਦੇ ਨੂਰ ਮਹਿਲ ਤੋਂ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਗੁਆਂਢ 'ਚ ਹੀ ਰਹਿੰਦੇ ਇੱਕ ਦਰਿੰਦੇ ਦੇ ਵੱਲੋਂ ਇੱਕ 3.5 ਸਾਲਾਂ ਮਾਸੂਮ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਜਲੰਧਰ ਦੇ ਸ਼ਹਿਰ ਨੂਰ ਮਹਿਲ ਦਾ ਮਾਮਲਾ ਹੈ, ਜਿੱਥੇ ਪਿੰਡ ਦੰਦੋਵਾਲ ਦੇ ਵਿੱਚ ਇੱਕ 3.5 ਸਾਲਾਂ ਬੱਚੀ ਨੂੰ ਗੁਆਂਢ ਦੇ ਵਿਅਕਤੀ ਨੇ ਹੀ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਦੱਸ ਦਈਏ ਕਿ ਲੜਕੀ ਦੀ ਮਾਤਾ ਨੇ ਪੁਲਿਸ ਨੂੰ ਇਹ ਜਾਣਕਾਰੀ ਦਿੱਤੀ ਕਿ ਉਸ ਦੀ ਬੇਟੀ ਜੋ ਹੈ 3.5 ਸਾਲਾਂ ਜਿਸ ਦੀ ਉਮਰ ਦੱਸੀ ਜਾ ਰਹੀ ਹੈ, ਗੁਆਂਢ 'ਚ 5 ਸਾਲਾਂ ਬੱਚੇ ਦੇ ਨਾਲ ਖੇਡਣ ਉਸ ਦੇ ਘਰੇ ਜਾਂਦੀ ਸੀ ਤੇ ਜਦ ਬੀਤੇ ਕੱਲ੍ਹ ਉਸ ਦੀ ਬੱਚੀ ਖੇਡਣ ਦੇ ਲਈ ਉਸ ਦੇ ਘਰੇ ਜਾਂਦੀ ਹੈ ਤਾਂ ਗੁਆਂਢ ਦੇ ਵਿੱਚ ਰਹਿੰਦਾ ਅਮਰੀਕ ਉਰਫ ਸਾਬੀ, ਜਿਸ ਨੇ ਉਸ ਨੂੰ ਬਹਿਲਾ ਫੁਸਲਾ ਕੇ ਉਸ ਦੇ ਨਾਲ ਜ਼ਬਰਦਸਤੀ ਕੀਤੀ, ਜਿਸ ਤੋਂ ਬਾਅਦ ਜਦ ਬੱਚੀ ਘਰੇ ਆਈ ਤਾਂ ਉਸਨੇ ਉਸ ਦੀ ਹਾਲਤ ਜੋ ਹੈ ਉਸ ਦੀ ਜਦ ਮਾਂ ਵੇਖਦੀ ਹੈ ਤਾਂ ਉਸ ਦੀ ਸ਼ਿਕਾਇਤ ਜੋ ਹੈ ਉਹ ਪੁਲਿਸ ਨੂੰ ਕਰਦੀ ਹੈ। ਉੱਥੇ ਹੀ ਪੁਲਿਸ ਨੇ ਸਾਬੀ ਦੇ ਖਿਲਾਫ, ਕਹਿ ਲਈਏ ਜੋ ਆਰੋਪੀ ਵਿਅਕਤੀ ਹੈ ਅਮਰੀਕ ਦੇ ਖਿਲਾਫ FIR ਦਰਜ ਕਰ ਲਈ ਗਈ ਹੈ ਤੇ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਪਰ ਇਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸਿਰਫ 3.5 ਸਾਲਾਂ ਬੱਚੀ ਦੇ ਨਾਲ ਜ਼ਬਰਦਸਤੀ ਹੁੰਦੀ ਹੈ। ਇਹ ਇਨਸਾਨੀਅਤ ਨੂੰ ਸ਼ਰਮਸਾਰ ਕਰਦਾ ਹੈ।